ਪੰਜਾਬੀ ਸਿਨੇਮਾ ਦੇ ਮਹਾਨ ਅਦਾਕਾਰ ਅਤੇ ਕਾਮੇਡੀ ਦੇ ਬਾਦਸ਼ਾਹ ਮੇਹਰ ਮਿੱਤਲ ਬਿਲਕੁਲ ਠੀਕ-ਠਾਕ ਨੇ। ਅੱਜ ਸਵੇਰ ਤੋਂ ਉਹਨਾਂ ਦੀ ਮੌਤ ਦੀ ਖਬਰ ਚੱਲ ਰਹੀ ਸੀ, ਪਰ ਇਹ ਖਬਰ ਪੂਰੀ ਤਰ੍ਹਾਂ ਝੂਠੀ ਹੈ। ਉਹ ਇਸ ਵੇਲੇ ਹਸਪਤਾਲ ਵਿੱਚ ਦਾਖਲ ਨੇ। ਡਾਕਟਰਾਂ ਨੇ ਉਹਨਾਂ ਨੂੰ ਆਈਸੀਯੂ ਤੋਂ ਜਨਰਲ ਵਾਰਡ ਵਿੱਚ ਸ਼ਿਫਟ ਕਰ ਦਿੱਤਾ ਹੈ। ਇਸ ਦਾ ਮਤਲਬ ਇਹੀ ਹੈ ਕਿ ਉਹਨਾਂ ਦੀ ਹਾਲਤ ਵਿੱਚ ਸੁਧਾਰ ਹੈ ਤੇ ਕੋਈ ਖਤਰਾ ਨਹੀਂ ਹੈ। ABP Sanjha ਵੀ ਇਹੀ ਦੁਆ ਕਰਦਾ ਹੈ ਕਿ ਪੰਜਾਬੀ ਦਾ ਇਹ ਮਹਾਨਾਇਕ ਤੇ ਸਭ ਨੂੰ ਹਮੇਸ਼ਾ ਖੁਸ਼ ਰੱਖਣ ਵਾਲਾ ਸਿਤਾਰਾ ਤੰਦਰੁਸਤ ਰਹੇ ਅਤੇ ਲੰਮੀ ਉਮਰ ਜੀਵੇ। ਸਭ ਨੂੰ ਇਹੀ ਅਪੀਲ ਹੈ ਕਿ ਅਜਿਹੀ ਝੂਠੀ ਖਬਰ ਤੇ ਨਾ ਯਕੀਨ ਕਰੋ ਅਤੇ ਨਾ ਹੀ ਅੱਗੇ ਫੈਲਾਓ।
ਦੇਖੋ ਵੀ ਗੱਲ ਇਹ ਹੈ ਵੀ ਕੁੜੀ ਨੇ ਮਿਲਣ ਦਾ ਟਾਈਮ ਦਿੱਤਾ ਹੋਵੇ ਤੇ ਲਾਹਨਤ ਆ ਬੰਦੇ ਤੇ ਜੇ ਟਾਈਮ ਤੇ ਮਿਲ ਨਾ ਜਾਵੇ ਤਾਂ।
ਹਾਂਜੀ। ਹਾਂਜੀ। ਲੱਖ ਰੁਪਏ ਦੀ ਗੱਲ ਹੈ ਜਨਾਬ।
ਓਏ ਸਾਲਿਓ, ਮੈਂ ਕਰੋੜ ਕਰੋੜ ਦੀਆਂ ਗੱਲਾਂ ਕਰੀ ਜਾਂਦਾ ਤੇ ਤੁਸੀਂ ਲੱਖਾਂ 'ਚ ਧੱਕੇ ਖਾਂਦੇ ਫਿਰਦੇ ਹੋ। ਉਹ ਗੱਲ ਨਹੀਂ ਬਾਤ ਨਹੀਂ। ਉਹ ਕਮਲਿਓ, ਉਹ ਜੇ ਕਿਤੇ ਉਹ ਇੰਤਜ਼ਾਰ ਕਰਦੀ ਕਰਦੀ ਬੇਹੋਸ਼ ਹੋ ਜੇ ਤਾਂ ਮੈਨੂੰ ਕਿੰਨਾ ਪਾਪ ਲੱਗੂਗਾ।
ਹਾਂਜੀ। ਬਹੁਤ ਪਾਪ ਲੱਗੂਗਾ ਜੀ।
ਤੇਰੇ ਵਰਗੇ ਬੰਦੇ ਨੂੰ ਤਾਂ ਟਾਈਮ ਤੇ ਪਹੁੰਚਣਾ ਹੀ ਚਾਹੀਦਾ ਹੈ।
ਹਾਂਜੀ।
ਮੇਰਾ ਖਿਆਲ ਹੈ ਮੈਂ ਟਾਈਮ ਤੇ ਹੀ ਹਾਂ ਤੇ ਮੈਂ ਪਹੁੰਚਾਂ, ਪਤਾ ਨਹੀਂ ਮੇਰੇ ਸਵਾਗਤ ਵਾਸਤੇ ਕੀ ਕੀ ਰੱਖੀ ਬੈਠੀ ਹੋਣੀ ਹੈ ਤੇ ਕੀ ਕੁਝ ਬਣਾਈ ਬੈਠੀ ਹੋਣੀ ਹੈ। ਚਲੋ ਚਲੀਏ, ਪਿੱਛੇ ਰਿਹਾ ਕਰੋ ਸਾਲੇ, ਅੱਗੇ ਆ ਜਾਂਦੇ ਆ।